ਉਹ ਸਰਕਾਰਾਂ ਬਾਰੇ ਬੋਲਦਾ ਹੈ। ਪਹਿਲਾਂ ਉਹੀ ਭਾਨਾ ਸਿੱਧੂ ਭਗਵੰਤ ਮਾਨ ਦਾ ਮਿੱਤਰ ਸੀ। ਇਹ ਕਹਿੰਦਾ ਤੂੰ ਬੋਲ ਨਾ, ਵੀ ਮੈਂ ਕੁਛ ਮਰਜ਼ੀ ਕਰਾਂ, ਮੇਰੀ ਚੱਲੇ, ਤੂੰ ਨਾ ਬੋਲ। ਚਿੱਟੇ ਬਾਰੇ ਕਹਿੰਦਾ ਉਹ ਚਿੱਟਾ ਬੰਦ ਕਰੋ। ਉਹ ਕਹਿੰਦਾ ਵੀ ਜਿਹੜੇ ਏਜੰਟ ਪੈਸੇ ਫਸੇ ਖੜੇ ਨੇ ਵੀ ਉਹ ਪੈਸੇ ਦਵਾਓ। ਹੁਣ ਭਗਵੰਤ ਮਾਨ ਤਾਂ ਦਵਾਉਂਦਾ ਨਹੀਂ।
ਭਾਨਾ ਸਿੱਧੂ ਨੂੰ ਲੈ ਕੇ ਪ੍ਰਦਰਸ਼ਨ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ ਅੱਜ?
ਇਹੀ ਕਹਿੰਦੇ ਜੀ ਤਾਂ ਵੀ ਜਿਹੜੇ ਉਹਦੇ ਪਰਚੇ ਉਹ ਨਜਾਇਜ਼ ਨੇ, ਬਿਲਕੁਲ ਧੱਕਾ। ਉਹ ਇਹ ਧੱਕਾ ਕਿਉਂ ਕਰਦਾ? ਉਹ ਬੋਲਦਾ ਹੈ। ਉਹ ਸਰਕਾਰਾਂ ਬਾਰੇ ਬੋਲਦਾ ਹੈ। ਪਹਿਲਾਂ ਉਹੀ ਭਾਨਾ ਸਿੱਧੂ ਭਗਵੰਤ ਮਾਨ ਦਾ ਮਿੱਤਰ ਸੀ। ਇਹ ਕਹਿੰਦਾ ਤੂੰ ਬੋਲ ਨਾ, ਵੀ ਮੈਂ ਕੁਛ ਮਰਜ਼ੀ ਕਰਾਂ, ਮੇਰੀ ਚੱਲੇ, ਤੂੰ ਨਾ ਬੋਲ। ਚਿੱਟੇ ਬਾਰੇ ਕਹਿੰਦਾ ਉਹ ਚਿੱਟਾ ਬੰਦ ਕਰੋ। ਉਹ ਕਹਿੰਦਾ ਵੀ ਜਿਹੜੇ ਏਜੰਟ ਪੈਸੇ ਫਸੇ ਖੜੇ ਨੇ ਵੀ ਉਹ ਪੈਸੇ ਦਵਾਓ। ਹੁਣ ਭਗਵੰਤ ਮਾਨ ਤਾਂ ਦਵਾਉਂਦਾ ਨਹੀਂ, ਫਿਰ ਭਾਨਾ ਸਿੱਧੂ ਦਵਾ ਰਿਹਾ। ਇਹ ਆਪਦੀ ਬਦਨਾਮੀ ਮੰਨਦੇ ਨੇ ਵੀ ਸਾਡੀ ਬਦਨਾਮੀ ਹੋ ਰਹੀ ਹੈ, ਵੀ ਇਹ ਕਿਉਂ ਬੋਲਦਾ ਇਹ ਭਾਨਾ ਸਿੱਧੂ। ਆਪ ਹੀ ਲਾ ਲਓ, ਜਿਹੜਾ ਬੰਦਾ 10-10 ਹਜ਼ਾਰ ਦਾ ਗੱਡੀ 'ਚ ਤੇਲ ਪਵਾ ਕੇ ਲੋਕ ਗਰੀਬਾਂ ਦੇ ਪੈਸੇ ਮੜਵਾ ਕੇ ਲਿਆਉਂਦਾ ਹੈ, ਕੀ ਉਹ ਚੈਨੀ ਖੋਹੂਗਾ? ਦਿਲ ਮੰਨਦਾ ਕਿਸੇ ਦਾ? ਨਹੀਂ, ਗਲਤ ਆ ਗੱਲ ਇਹ। ਇਹ ਧੱਕਾ ਕਰ ਰਿਹਾ ਹੈ, ਇਹ ਨੌਜਵਾਨਾਂ ਦੀ ਆਵਾਜ਼ ਬੰਦ ਕਰਦਾ ਹੈ ਵੀ ਡਰਾ ਕੇ ਮੈਂ ਪਰਚੇ ਜੇਲ੍ਹ 'ਚ ਕਰ ਦੂੰਗਾ। ਇਹ ਨੌਜਵਾਨੀ ਨਹੀਂ ਡਰਦੀ। ਭਾਨੇ ਸਿੱਧੂ ਨਾਲ ਸਾਰੀ ਦੁਨੀਆ ਖੜੀ ਹੈ।
ਜਾਂ ਸਰਕਾਰ ਐਕਸ਼ਨ
ਵੀ ਧੱਕਾ ਇਹ। ਦੱਸੋ ਇਹ 'ਚ ਨਜਾਇਜ਼ ਕੀ ਹੈ? ਜੇ ਕਿਸੇ ਗਰੀਬ ਬੰਦੇ ਦੇ ਪੈਸੇ ਵਾਪਸ ਕਰਾਉਂਦਾ ਉਹ, ਉਹਦੇ ਪਤਾ ਰੱਬ ਆ ਨਾ ਉਹ। ਇਹ ਬਸ ਇਹਦੇ ਮਨ 'ਚ ਇਹੀ ਗੱਲ ਹੈ ਵੀ ਕੋਈ ਨੌਜਵਾਨ ਬੋਲੋ ਨਾ, ਜੇ ਬੋਲੇ ਤੁਹਾਡੇ ਪਰਚੇ ਕਰ ਦੂੰ ਮੈਂ। ਡਰਾਵਾ ਬਿਠਾ ਰਿਹਾ ਇਹ। ਜਿਹੜੀਆਂ ਗੱਲਾਂ ਇਹਨੇ ਕਰੀਆਂ ਦੀਆਂ, ਮੈਂ ਚਿੱਟਾ ਬੰਦ ਕਰ ਦੂੰਗਾ, ਮੈਂ ਆਹ ਕਰ ਦੂੰ, ਅੱਜ ਦੇ ਕੋਈ ਚੀਜ਼ ਬੰਦ ਕਰੀ ਨੇ? ਨਸ਼ਾ ਵੱਧ ਗਿਆ, ਸਾਡੇ ਨੌਜਵਾਨ ਖਾਂਦੇ ਨੇ ਪੀਂਦੇ ਦੇਖਦੇ ਰਹਿੰਦੇ, ਹੁਣ ਬੁਰਾ ਹਾਲ ਕਰ ਰੱਖਿਆ ਨੇ। ਕੀ ਸਾਨੂੰ ਇਹ ਬਦਲਾਅ ਚਾਹੀਦਾ ਸੀ? ਸਾਡਾ ਗਵਾਂਢੀ ਹੈ, ਅਸੀਂ ਇਹ ਨਹੀਂ ਕਹਿੰਦੇ, ਸਾਡਾ ਗਵਾਂਢੀ ਸਾਈਕਲ ਤੇ ਆਉਂਦਾ, ਸਾਡੇ ਪਿੰਡ ਪੜ੍ਹਿਆ ਹੈ ਜਖੇਪਲ, ਮੇਰਾ ਪਿੰਡ ਜਖੇਪਲ ਹੈ, ਇਹਦਾ ਪਿੰਡ ਸਤੌਜ ਹੈ, ਸਾਡੇ ਲਵੀ ਹੈ। ਸਾਨੂੰ ਉਮੀਦਾਂ ਤੇ ਬਹੁਤ ਆ ਵੀ ਕੰਮ ਚੰਗੇ ਕਰੂਗਾ ਇਹ। ਸਰਕਾਰਾਂ ਤੋਂ ਅੱਕ ਕੇ ਦੋਵਾਂ ਤੋਂ ਅਸੀਂ ਵੀ ਵਧੀਆ ਕੰਮ ਕਰੋ, ਇਹਨੇ ਵਧੀਆ ਹੀ ਕਰਨ ਜਾ ਕਰਤਾ। ਇਹਦਾ ਮੁੰਡੇ ਨੂੰ ਫੜਨ ਲੱਗ ਗਿਆ, ਮੁੰਡੇ ਦੇ ਪਰਚੇ ਦੇਣ ਲੱਗ ਗਿਆ, ਮੁੰਡੇ ਨੂੰ ਮਾਰਨ ਲੱਗ ਗਿਆ। ਹੁਣ ਜੀਰੇ ਦੇਖਿਆ ਬਾ, ਜੀਰੇ ਦੇਖੀ ਹੈ ਕੀ ਉਹਨਾਂ ਮੁੰਡਿਆਂ ਦੇ ਕਿਤੇ ਨਾਂ ਵੀ ਨਹੀਂ ਉਹਨਾਂ ਦਾ, ਉਹਨਾਂ ਕਤਲ ਕਰਤਾ ਜਿਹੜਾ ਗੈਂਗਸਟਰ ਤੇ ਜੀ। ਇਹ ਤਾਂ ਹੁਣ ਗੈਂਗਸਟਰ ਦੇ ਬਹਾਨੇ 'ਚ ਮੁੰਡੇ ਨੂੰ ਮਾਰਨ ਲੱਗ ਗਿਆ ਜੀ। ਸਾਨੂੰ ਇਹ ਸਰਕਾਰ ਨਹੀਂ ਚਾਹੀਦੀ। ਭਾਨੇ ਸਿੱਧੂ ਨੂੰ ਵਾਪਸ ਬਾਹਰ ਕੱਢੇ। ਜਿਵੇਂ ਕਹਿੰਦੇ ਵੀ ਸਾਨੂੰ ਕੋਈ ਜ਼ਮਾਨਤ ਦੀ ਲੋੜ ਨਹੀਂ, ਬਿਨਾਂ ਜ਼ਮਾਨਤ ਤੋਂ ਕੱਢੋ। ਹੁਣ ਜ਼ਮਾਨਤ ਦੇ ਦੂਗਾ ਉਹ, ਉਹ ਦੁਬਾਰੇ ਬਹਾਨੇ ਨੇ ਫੇਰ ਚੱਕ ਲਿਆ ਕਰੂ। ਇਹ ਗੱਲ ਧੱਕਾ ਹੈ। ਇਹ ਸਰਕਾਰ ਨੂੰ ਅਸੀਂ ਨਿਕੰਮੀ ਸਮਝਦੇ ਹਾਂ। ਜਿਹੜੇ ਮੂੰਹੋਂ ਚੰਗੀ ਸਮਝਦੇ, ਅੱਜ ਅਸੀਂ ਇਹਨੂੰ ਨਿਕੰਮੀ ਸਮਝਦੇ ਹਾਂ। ਅਸੀਂ ਸਰਕਾਰ ਤੁਹਾਨੂੰ ਕੋਈ ਲੋੜ ਨਹੀਂ। ਸਾਨੂੰ ਹੱਥ ਬੰਨ੍ਹਦੇ ਆ ਭਗਵੰਤ ਮਾਨ ਮੂਹਰੇ, ਸਾਡੇ ਭਾਨੇ ਸਿੱਧੂ ਨੂੰ ਛੱਡ ਦੇ, ਨਹੀਂ ਇੱਥੇ ਫਿਰ ਤੈਨੂੰ ਪਤਾ ਹੀ ਆ ਵੱਧਦਾ ਨੌਜਵਾਨਾਂ ਜੋਸ਼ ਵੱਧਦਾ, ਉਹਦਾ ਕੋਈ ਫਾਇਦਾ ਨਹੀਂ। ਭਾਲਦਾ ਬਸ ਇਹੀ ਆ ਵੀ ਨੌਜਵਾਨ ਭੜਕਣ, ਮੈਂ ਨਾ ਜੇਲ੍ਹਾਂ 'ਚ ਕਰਦਾ। ਬਸ ਇਹਦਾ ਇਹੀ ਹੈ, ਇਹੀ ਧੰਨਵਾਦ ਕਰਦੇ ਆ ਵੀ ਬਾਹਰ ਕੱਢ ਦੋ ਉਹਨੂੰ।
ਜਿਵੇਂ ਤਾਂ
ਸਰਕਾਰ ਹੁੰਦੀ ਹੈ ਜੀ ਲੋਕਾਂ ਦੀ ਭਲਾਈ ਵਾਸਤੇ, ਠੀਕ ਹੈ? ਸਰਕਾਰ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦੀ ਹੈ ਸਾਰੇ। ਇਹ ਕੀ ਕਰਦੇ ਨੇ? ਆਹ ਤਾਂ ਲੋਕ ਦੇਖ ਲਓ, ਸਾਰੇ ਸੜਕਾਂ ਤੇ ਉਤਰੇ ਪਏ ਨੇ ਹੈ। ਇਹਨੇ ਬੁੱਚੜ ਆਪਣੇ ਤੇ ਉਤਰਿਆ ਹੈ, ਉਹੀ ਬੁੱਚੜ ਬਣ ਗਿਆ ਦੁਬਾਰੇ, ਠੀਕ ਹੈ? ਆਹ ਸੜਕਾਂ ਤੇ ਦੇਖ ਲਓ ਤੁਸੀਂ, ਲੋਕ ਰੋਜ਼ ਮੰਗ, ਰੋਜ਼ ਦਾ ਹਾਲ ਹੈ, ਕਦੇ ਕਿੱਥੇ ਕਦੇ ਕਿੱਥੇ। ਲੋਕ ਹੱਕਾਂ ਲਈ ਬਈ ਤੜਫਦੇ ਫਿਰਦੇ ਨੇ, ਹਨਾ? ਕਦੇ ਕਿੱਥੇ ਤੜਫਦੇ ਨੇ ਲੋਕ, ਕਦੇ ਸਭ ਤੋਂ ਵੱਧ ਬਈ ਕਰਪਸ਼ਨ ਹੈਗਾ ਗਾ ਪੁਲਿਸ ਵਾਲੇ, ਜਿੰਨਾ ਪੁਲਿਸ ਵਾਲੇ ਕਰਪਸ਼ਨ ਕਰਦੇ ਨੇ ਨਾ, ਧੱਕਾ ਕਰਦੇ ਨੇ, ਉਹਨਾਂ ਕੋਈ ਨਹੀਂ ਕਰਦਾ ਬਈ।
ਹੁਣ ਸਾਡੇ ਪਿੰਡ ਮੁੰਡਾ ਮਰਿਆ ਜੀ ਜਵਾਨ, ਕਹਿੰਦੇ ਨੇ ਅਸੀਂ ਐਕਸ਼ਨ ਲਵਾਂਗੇ, ਸਰਕਾਰ ਨੇ ਏਜੰਟਾਂ ਦੇ ਪੈਰੋਂ ਮਰਿਆ, ਉਹਦੇ ਤਾਂ ਕੁਝ ਕਰਿਆ ਨਹੀਂ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਮਿਲਿਆ? ਜੇ ਕੋਈ ਆਮ ਬੰਦਾ ਉਹਨਾਂ ਪਿੱਛੇ ਆਵਾਜ਼ ਉਠਾਉਂਦਾ, ਉਹਨਾਂ ਨੂੰ ਚੱਕ ਕੇ ਅੰਦਰ ਮਾਰਦੇ ਨੇ। ਫਿਰ ਜ਼ਿਆਦਾ ਐਕਸ਼ਨ ਲਵੇ ਉਹਨਾਂ ਤੇ।
ਅੰਮ੍ਰਿਤਪਾਲ ਜੀ ਉਹ ਨਸ਼ਿਆਂ ਬਾਰੇ ਕਰਦਾ ਸੀਗਾ, ਠੀਕ ਹੈ, ਤੇ ਉਹ ਡਿਬਰੂਗੜ੍ਹ ਵਾਲੀ ਜੇਲ੍ਹ ਦੇ ਵਿੱਚ ਮਾਰਿਆ ਤੇ ਆਪਣਾ ਭਾਨੇ ਤੇ ਹੋ ਗਿਆ ਆਪਣਾ ਪਰਚਾ, ਇਹਦੇ ਬਾਅਦ ਲੱਖੇ ਦੇ ਵੀ ਪਰਚੇ ਹੋਇਆ, ਠੀਕ ਹੈ। ਇਹ ਜਿਹੜੇ ਬੰਦੇ ਚੰਗਾ ਕੰਮ ਕਰਦੇ ਆ ਨਾ, ਉਹਨਾਂ ਨਾਲ ਨਜਾਇਜ਼ ਧੱਕਾ ਕਰਦੇ ਬਸ, ਵੀ ਚੰਗਾ ਤਾਂ ਹੋਵੇ ਨਾ, ਬਸ ਮਾੜਾ ਹੀ ਹੋਵੇ, ਚਿੱਟਾ ਵੇਕੇ ਉਰੇ, ਬਸ ਇਹਨਾਂ ਦਾ ਹਾਲ ਤਾਂ ਇਹ ਹੈ, ਠੀਕ ਹੈ। ਇਹਨਾਂ ਨੇ ਪੰਜਾਬ ਨੂੰ, ਇਹਨਾਂ ਨੇ ਪੰਜਾਬ, ਇੱਕ ਮਿੰਟ, ਇਹਨਾਂ ਨੇ ਪੰਜਾਬ ਨੂੰ ਕਰਨਾ ਬਾਈ ਵੀ ਬਦਨਾਮ, ਠੀਕ ਹੈ, ਜਮੀ ਖਤਮ ਕਰ ਦੇਣਾ ਪੰਜਾਬ ਨੂੰ, ਇੱਥੇ ਕੁਝ ਨਹੀਂ ਰਹਿਣਾ। ਇੱਥੇ ਇਹ ਜਮੀ ਸਰਕਾਰ ਦਾ ਧੱਕਾ ਚੱਲੂ, ਪੁਲਿਸ ਦਾ ਧੱਕਾ ਚੱਲੂ। ਇਹ ਉਹੀ ਟਾਈਮ ਆਊਗਾ ਬਾਈ ਦੁਬਾਰੇ ਪਹਿਲਾਂ ਵਾਲਾ, ਠੀਕ ਹੈ, ਜਿਹੇ ਜਿਹੇ ਇਹਨਾਂ ਦੇ ਲੱਛਣ ਨੇ।
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਭਾਨਾ ਸਿੱਧੂ ਦੇ ਚੌਥਾ ਪਰਚਾ ਦਰਜ ਹੋਇਆ ਚੈਨੀ ਖੋਹਣ ਦਾ, ਕਿ ਭਾਨਾ ਸਿੱਧੂ ਏਦਾਂ ਕਰ ਸਕਦਾ ਹੈ?
ਬਿਲਕੁਲ ਨਹੀਂ ਜੀ। ਉਹ ਬੰਦਾ, ਮੇਰੀ ਗੱਲ ਸੁਣੋ, ਇਹ ਤਾਂ ਮਤਲਬ ਹੀ ਨਹੀਂ ਜੀ। ਉਹਦੇ ਕੋਲ ਗੱਡੀ, ਚੰਗੀ ਗੱਡੀ ਹੈ, ਚੰਗਾ ਪੈਸਾ, ਚੰਗਾ ਘਰ-ਬਾਰ ਹੈ, ਠੀਕ ਹੈ, ਕੋਈ ਤਕਲੀਫ ਨਹੀਂ, ਚੰਗਾ ਪਰਿਵਾਰ ਹੈ, ਠੀਕ ਹੈ, ਰਿਸ਼ਤੇਦਾਰ ਵੀ ਸਾਰੇ ਵਧੀਆ, ਕੋਈ ਐ ਉਹ ਨਹੀਂ ਹੈਗਾ ਵੀ ਇਹ ਚੋਰ ਚ ਪੱਕਾ ਉਹ ਜਿਹੜਾ ਚੈਨੀਆਂ ਖੋਹਦਾ ਫਿਰੂਗਾ, ਠੀਕ ਹੈ। ਇਹ ਤਾਂ ਨਜਾਇਜ਼ ਬਸ ਝੂਠੇ ਪਾਈ ਜਾਂਦੇ ਨੇ। ਹੁਣ 379 ਬੀ ਦਾ ਪਰਚਾ ਲਾਤਾ ਜੀ ਇਹਨਾਂ ਨੇ ਹੈਂ, ਵੀ ਚੈਨੀ ਖੋਈ ਹੈ।
ਇਹੋ ਜਿਹਾ ਕੰਮ ਕਰਨ ਦੀ।
ਚੈਨੀ ਮੈਨੂੰ ਐ ਦੱਸੋ ਜੀ, ਕੋਈ ਸਬੂਤ ਦਿਖਾਓ ਕਿਹਦੀ ਖੋਈ ਆ, ਕਿਤੋਂ ਖੋਲੀ, ਕਿਹੜੇ ਵੇਲੇ ਖੋਲੀ? ਇਹ ਕੀ ਗੱਲ ਹੋਈ ਵੀ ਚੱਕ ਕੇ ਚੈਨੀ ਖੋਲੀ, ਪਰਚਾ ਦੇ ਦਿੱਤਾ?
ਬਾਈ ਕਿਸੇ ਦੀ ਤਾਂ ਚਾਹ ਤਾਂ ਪੀਂਦਾ ਨਹੀਂ ਬਾਈ ਉਹ।
ਬਾਹਲੀ ਗੱਲ ਕੀ ਕਰਦਾ, ਤੁਹਾਨੂੰ ਮੈਂ ਆਪਦੀ ਦੱਸਦਾ ਜੀ। ਮੇਰੇ ਨਾਲ 365 ਦਾ ਪਰਚਾ ਹੋਇਆ ਮੇਰੇ ਤੇ, ਸੁਣ ਲਓ ਜੀ ਗੱਲ। ਮੇਰੇ ਪਿੰਡ ਚਿੱਟਾ ਵਿਕਦਾ ਸੀ, ਮੈਂ ਫੜ ਕੇ ਕੁੱਟੇ, ਖੇਤ ਬੰਨ੍ਹ ਕੇ ਕੁੱਟੇ, ਮੇਰੇ ਕੋਲ Video ਵੀ ਪਈ ਹੈ, ਸਾਰਾ ਕੁਝ ਮੰਨ ਕੇ, ਮੋਟਰਸਾਈਕਲ ਵੀ ਮੰਨ ਕੇ ਵੀ ਸੀ ਚੱਕਿਆ, ਆਪਣੇ ਮਿੱਤਰ ਦਾ ਮੋਟਰਸਾਈਕਲ ਚੱਕਿਆ ਸੀ। ਤੇ ਉਹ ਬਾਈ ਮੇਰੇ ਤੇ ਝੂਠਾ ਮੈਂ ਚੱਲ ਝੂਠਾ ਲਾ ਲਓ, ਹੈਗਾ ਤਾਂ ਸੱਚੀ ਦੀ ਗਾਂ ਲਾ ਲਓ, ਮੈਂ ਕੁੱਟਿਆ, ਮੈਂ ਨਹੀਂ ਮੁੱਕਰਦਾ, ਪਰ ਉਹਨੂੰ ਇੰਨਾ ਨਜਾਇਜ਼ ਨਹੀਂ ਕੁੱਟਿਆ ਸੀ ਜਿੰਨਾ ਉਹਨਾਂ ਨੇ 365 ਦਾ ਕਿਡਨੈਪਿੰਗ ਦਾ ਪਰਚਾ ਪਾਤਾ। ਮੈਂ ਜੇਲ੍ਹ ਕੱਟ ਕੇ ਆਇਆ ਬਾਈ ਕਿਡਨੈਪਿੰਗ ਦੇ ਪਰਚੇ 'ਚ, ਉਹ ਵੀ ਚਿੱਟੇ ਵਾਲੇ ਕੁੱਟੇ ਤਾਂ। ਇਹੀ ਜੀ ਸਰਕਾਰ ਹੈ ਆਪ ਇਹ ਕਰਦੇ ਨਹੀਂ ਕੁਛ, ਜੇ ਅਸੀਂ ਕੁਛ ਕਰਦੇ ਆ ਫੇਰ ਕਹਿੰਦੇ ਤੁਹਾਨੂੰ ਕਿਹਨੇ ਹੱਕ ਦਿੱਤਾ?
ਬਾਈ, ਫੁੱਦੂ ਸਰਕਾਰ।
ਫਿਰ ਅਸੀਂ ਕਰੀਏ ਕੀ ਬਾਈ? ਸਾਡੇ ਜਵਾਕ ਮਰਦੇ ਨੇ, ਜਵਾਕ ਮਰਦੇ ਨੇ ਸਾਡੇ।
ਪਰਚੇ ਪਾਉਂਦੇ ਨੇ ਫਿਰ
ਹੁਣ ਕਿੱਥੇ ਰਹਿ ਗਏ ਬਾਈ ਜਵਾਕ ਛੋਟੇ ਛੋਟੇ?
ਤੁਹਾਡੇ ਹੱਕ ਖੋਏ ਜਾਂਦੇ ਆ।
ਬਾਈ ਬਿਲਕੁਲ ਜੀ, ਬਿਲਕੁਲ। ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗੇ ਜੀ, ਬਰਬਾਦੀ ਕਰਤੀ, ਛੋਟੇ ਛੋਟੇ ਜਵਾਕ ਨਸ਼ਿਆਂ ਤੇ ਲੱਗੇ ਪਏ ਨੇ।
ਸੜਕਾਂ ਤੇ ਉਤਰੇ ਮੈਡਮ,
ਅੱਜ ਤੁਸੀਂ ਸਰਕਾਰੀ ਸਕੂਲਾਂ 'ਚ, ਕਿਤੇ ਵੀ ਸਕੂਲਾਂ 'ਚ ਜਾ ਕੇ ਦੇਖ ਲਓ, ਬੁਰਾ ਹਾਲ ਹੋਇਆ ਪਿਆ ਜੀ।
ਹਰੇਕ ਮੈਡੀਕਲ ਤੇ ਉਹ ਕੈਪਸੂਲ ਮਿਲਦੇ ਨੇ,
ਹਰੇਕ ਮੈਡੀਕਲ ਤੋਂ
ਉਹ ਮੇਰੀ ਗੱਲ ਸੁਣੋ, ਇੱਕ ਮਿੰਟ ਬਈ, ਝੋਟਾ ਗਾ ਸੀਰਾ ਢਿੱਲੋਂ ਆ, ਉਹ ਆਪਣੇ ਉਹ ਨਸ਼ੇ ਵਾਲੇ ਜਿਹੜੇ ਕੈਪਸੂਲ ਫੜਦੇ ਨੇ ਮੁੰਡਿਆਂ ਨੂੰ, ਉਹ ਕਰਦੇ ਨੇ, ਠੀਕ ਹੈ। ਉਹ 'ਚ ਮਾੜਾ ਕੀ ਹੈ ਫਿਰ? ਮਾੜਾ ਤਾਂ ਕੁਝ ਹੈ ਨਹੀਂ, ਨਸ਼ੇ ਹੀ ਰੋਕਦੇ ਨੇ।
ਕਹਿੰਦੇ ਕਾਨੂੰਨ ਆਪਣੇ ਹੱਥਾਂ 'ਚ ਲੈ ਰਹੇ ਨੇ।
ਕੌਣ ਕਹਿ ਰਿਹਾ?
ਫਿਰ ਸਰਕਾਰ ਕਰ ਲੈ ਸਰ, ਨਾ ਵੇਚਣ ਲਵੇ, ਸਰਕਾਰ ਦਾ ਕੰਮ ਹੈ, ਸਰਕਾਰ ਨਾ ਕਰੇ। ਲੋਕ ਇੰਨੇ ਦੇਖੋ ਤੁਸੀਂ, ਇੰਨਾ ਇਕੱਠ ਹੋਇਆ ਅੱਜ, ਠੀਕ ਹੈ। ਇਹ ਜੇ ਸਰਕਾਰ ਗੱਲ ਮੰਨਦੀ ਹੋਵੇ, ਠੀਕ ਹੈ, ਲੋਕ ਕਿਉਂ ਸੜਕਾਂ ਤੇ ਉਤਰਨ ਬਈ?
ਹੈਂ? ਹੁਣ ਹਰ ਇੱਕ ਕੰਮ 'ਚ ਬਿਜ਼ੀ ਹੈ। ਮੈਨੂੰ ਬਥੇਰੇ ਕੰਮ ਨੇ ਬਾਈ ਘਰੇ, ਸੋਨੂੰ ਵੀ ਕੰਮ ਨੇ, ਹਰ ਇੱਕ ਨੂੰ ਕੰਮ ਆਪਦੇ ਘਰੇ। ਕੰਮ ਛੱਡ ਕੇ ਫਿਰ ਵੀ ਬੰਦਾ ਉਰੇ ਆਉਂਦਾ, ਕਿਉਂ ਆਉਂਦਾ ਬਾਈ? ਮਰਿਆ ਪਿਆ ਜਮੀ ਜਮੀ ਖਤਮ ਹੋਈ ਪਿਆ ਕਹਾਣੀ।
ਪੰਜਾਬ ਖਤਮ ਕਰਤਾ ਇਹਨਾਂ ਨੇ।
ਬਿਲਕੁਲ ਬਾਈ, ਬਿਲਕੁਲ।
ਜੀ, ਕਿ ਤੁਹਾਨੂੰ ਪੁਲਿਸ ਦੇ ਵੱਲੋਂ ਰੋਕਿਆ ਗਿਆ ਹੈ?
ਹਾਂ ਜੀ, ਅਸੀਂ ਉੱਥੇ ਬੈਰੀਕੇਡ ਗਏ ਸੀਗੇ। ਉੱਥੇ ਪਹਿਲਾਂ ਸਾਨੂੰ ਉਹ ਕਹਿੰਦੇ ਵੀ ਬੱਸਾਂ ਦੇ ਵਿੱਚ ਲਾਓ ਇਹਨਾਂ ਨੂੰ, ਠੀਕ ਹੈ, ਵੀ ਪਾਓ ਇਹਨਾਂ ਨੂੰ ਬੱਸਾਂ ਦੇ ਵਿੱਚ, ਲੈ ਕੇ ਜਾਂਦੇ ਸੀਗੇ।
ਸਾਨੂੰ ਵੀ ਥਾਵੇਂ ਰੋਕ ਲਿਆ ਸੀ ਆਉਂਦੇ
ਠੀਕ ਹੈ, ਤੇ ਹੁਣ ਨਜਾਇਜ਼ ਧੱਕਾ ਕਰਦੇ ਨੇ। ਹੁਣ ਸਾਡਾ ਕੋਈ ਕਸੂਰ ਹੈ? ਸਾਨੂੰ ਬੱਸਾਂ ਤੇ ਕਾਹਦੇ ਵਾਸਤੇ ਬਈ?
ਅਸੀਂ ਵੀ ਬੈਰੀਕੇਡ
ਅਸੀਂ ਆਪਦੇ ਹੱਕ ਵੀ ਨਹੀਂ ਮੰਗ ਸਕਦੇ? ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਤੁਸੀਂ ਬਾਈ ਸੜਕਾਂ ਤੇ ਆ ਕੇ ਹੱਕ ਵੀ ਨਾ ਮੰਗੋ, ਠੀਕ ਹੈ।
ਆ ਤਾਂ ਹੀ ਐਡੇ ਐਡੇ ਡੰਡ ਕੇ ਚੱਕੇ ਨੇ ਵੀ ਆਵੇ ਜਿਹੜਾ ਆਉਂਦਾ।
ਹਾਂ, ਇਹ ਤਾਂ ਬਈ ਖਾਲਸਾ ਫੌਜ ਇਹੋ ਜੀ ਹੈ, ਇਹ ਨਹੀਂ ਰੁਕਦੀ, ਇਹ ਗੁਰੂ ਦੇ ਸਿੰਘ ਨਹੀਂ ਰੁਕਦੇ, ਠੀਕ ਹੈ। ਲੋਕ ਭੜਕ ਜ਼ਰੂਰ ਗਏ, ਲੋਕ ਭੜਕ ਗਏ ਨਸ਼ਿਆਂ 'ਚ ਬਈ, ਠੀਕ ਹੈ, ਜਵਾਕ ਬਾਰ ਤੇ ਨਸ਼ਿਆਂ 'ਚ ਬਰਬਾਦੀ ਕਰਤੀ। ਲੈ ਜਿੱਦੇ ਇਹ ਉੱਠ ਗਿਆ, ਦੁਬਾਰੇ ਮਾਹੌਲ ਹੋ ਗਿਆ, ਉਹ ਆਊ ਬਈ, ਇਹ ਗੱਲ ਗਾਰੰਟੀ ਆਊਗਾ। ਜਿਹੇ ਜਿਹੇ ਬੁੱਚੜਪਣੇ ਤੋਂ ਉਤਰਿਆ ਹੈ, ਜਮੀ ਬੁੱਚੜਪਣਾ ਕਰ ਰਿਹਾ ਬਈ।
ਜਿਹੜੇ ਹਿਸਾਬ ਨਾਲ ਅੱਜ ਇਕੱਠ ਹੋ ਰਿਹਾ, ਪਹਿਲਾਂ ਵੀ ਹੋਇਆ ਸੀਗਾ, ਤੁਹਾਨੂੰ ਲੱਗਦਾ ਕਿ ਕਿੰਨੇ ਕੁ ਹੁਣ ਅੱਜ, ਜਿਵੇਂ ਅੱਜ ਵੀ ਕੁਝ ਨੌਜਵਾਨ ਕਹਿੰਦੇ ਨੇ ਕਿ ਨਜ਼ਰਬੰਦ ਕੀਤੇ ਗਏ ਨੇ, ਕਿੰਨੇ ਕੁ ਨੌਜਵਾਨ ਵੈਸੇ ਅੱਜ?
ਬਹੁਤ ਜੀ, ਪਹਿਲਾਂ ਦੇਖੋ ਕੱਲ ਧੂਰੀ ਦੀਗਾ, ਆਪਾਂ ਧੂਰੀ ਉੱਥੇ ਨਾ ਰੇਲ ਰੋਕਣੀ ਸੀਗੀ, ਅਸੀਂ ਗਏ ਸਾਰੇ ਗੱਡੀਆਂ ਦੇ ਵਿੱਚ, ਸਾਡੀ ਸੀਟ ਬੈਲਟ ਨਹੀਂ ਦੇਖਦੇ ਸੀ, ਸਾਡੇ ਪਰਨਾ ਦੇਖਦੇ ਸੀ ਵੀ ਜੇ ਪਰਨਾ ਇਹਨਾਂ ਨੂੰ ਰੋਕ ਲਓ। ਕਸਮ ਨਹੀਂ, ਸੱਚੀ ਗੱਲ ਹੈ। ਅਸੀਂ ਗਏ ਉੱਥੇ ਬਾਈ, ਸਾਰੇ ਜਾ ਕੇ ਚੱਕ ਕੇ ਨਜ਼ਰਬੰਦ ਕਰਤੇ, ਉੱਥੇ ਕੋਈ ਨਹੀਂ ਸੀ ਧਰਨੇ ਤੇ, ਸੋ ਖੁਦ ਸਾਨੂੰ ਵੀ ਚੱਕਦੇ ਸੀ।
ਪੱਗ ਵਾਲੇ ਨੂੰ ਕਿਉਂ ਰੋਕਿਆ ਜਾਂਦਾ?
ਕਿਉਂ? ਉਹ ਤਾਂ ਕਰਕੇ ਵੀ ਇਹ ਉੱਥੇ ਧਰਨੇ ਤੇ ਜਾਣਗੇ, ਪੱਗਾਂ ਬੰਨੀਆਂ ਹੋਈਆਂ ਨੇ, ਉੱਥੇ ਇਹ ਆਪਦੇ ਹੱਕ ਮੰਗਣਗੇ, ਠੀਕ ਹੈ। ਇਹ ਮੈਂ ਪੱਗਾਂ ਵਾਲੇ ਨਾਲ ਤਾਂ ਸ਼ੁਰੂ ਤੋਂ ਹੀ ਧੱਕਾ ਹੋ ਰਿਹਾ ਹੈ। ਸਹੀ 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 ਮਿਹਨਤ ਜੇ ਲੋਕ ਬੋਲਦੇ ਨਹੀਂ ਹੈਗੇ ਇਹ ਗੱਲ, ਪਰ ਹੋ ਧੱਕਾ ਹੀ ਰਿਹਾ ਬਾਈ।
ਜੀ, ਜਿਹੜੇ ਹਿਸਾਬ ਨਾਲ ਅੱਜ ਇਕੱਠ ਆ, ਤੁਹਾਨੂੰ ਲੱਗਦਾ ਕਿ ਭਾਨਾ ਸਿੱਧੂ ਨੂੰ ਅੱਜ ਇਨਸਾਫ ਮਿਲ ਜੂਗਾ?
ਦਵਾਵਾਂਗੇ।
ਦੇਖੋ ਜੀ, ਸਾਨੂੰ ਤਾਂ ਨਹੀਂ ਪਤਾ ਵੀ ਮਿਲੂਗਾ ਕਿ ਨਹੀਂ, ਪਰ ਅਸੀਂ ਦਬਾਵਾਂਗੇ।
ਤਾਂ ਹੀ ਤਾਂ ਸੜਕਾਂ
ਅਸੀਂ ਉਰੇ ਖੜੇ ਆ, ਅਸੀਂ ਜਾਂਦੇ ਨਹੀਂ ਕਿਤੇ।
ਅੱਜ ਅਸੀਂ
ਤੰਬੂ ਅਸੀਂ ਤਰਪਾਲ ਲੈ ਉੱਤੇ ਲਾਵਾਂਗੇ।
ਸਾਡਾ ਉਰੇ ਕਿੰਨਾ ਮਰਜ਼ੀ ਟਾਈਮ ਲੱਗ ਜੇ ਵੀਰ ਜੀ, ਅਸੀਂ ਉਰੇ ਖੜੇ ਆ ਡਟ ਕੇ, ਅਸੀਂ ਲਾਵਾਂਗੇ ਮੋਰਚਾ ਪੂਰਾ ਡਟ ਕੇ ਲਾਵਾਂਗੇ, ਠੀਕ ਹੈ।
ਕਿੰਨੇ ਦਿਨ ਹੋਰ ਉਰੇ ਸੰਘਰਸ਼ ਚੱਲੂਗਾ?
ਜਿੰਨੇ ਦਿਨ ਭਾਨਾ ਆਉਂਦਾ ਨਹੀਂ ਜਿੰਨਾ ਟਾਈਮ ਭਾਨਾ ਰਿਹਾ ਨਹੀਂ ਹੁੰਦਾ ਜੀ, ਉਹਨਾਂ ਟਾਈਮ ਇਹ ਐਂ ਚੱਲੂ।
ਰਿਹਾ ਹੁੰਦਾ,
ਇਹ ਅੱਜ ਘੱਟ ਹੈ, ਕੱਲ ਨੂੰ ਵਧੂਗਾ, ਠੀਕ ਹੈ। ਇਹ ਐ ਨਹੀਂ ਹੈਗਾ ਵੀ ਉਰੀ ਰਹਿ ਜੂ ਕੰਮ, ਇਹ ਕੱਲ ਨੂੰ ਵਧੂ ਵੀ ਬਾਈ ਇਕੱਠ।